ਪੰਜਾਬੀ ਸੱਭਿਆਚਾਰ ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਸਾਉਣ ਮਹੀਨਾ ਸਟਾਰਟ ਹੋ ਚੁੱਕਿਆ ਏ ਤੇ ਮੈਂ ਤੁਹਾਨੂੰ ਸਾਉਣ ਮਹੀਨੇ ਦੇ ਅਧਾਰਿਤ ਤੇ ਸੁਣਾਉਣ ਜਾ ਰਹੀ ਹਾਂ ਬੋਲੀਆਂ। ਕੱਲੀ ਮਾਏ ਚੰਦ ਵੀਰ ਨੂੰ, ਸਾਉਣ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ। ਕੱਲੀ ਮਾਏ ਚੰਦ ਵੀਰ ਨੂੰ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਭੇ ਸਹੇਲੀਆਂ ਆਈਆਂ ਬਈ ਸਣ ਤੋਂ ਬਣ ਤੋਂ ਹੋਈਆਂ ਇਕੱਠੀਆਂ। ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਸਾਉਣ ਮਹੀਨੇ ਮੀਂਹ ਪੈ ਜਾਂਦਾ, ਸਾਉਣ ਮਹੀਨੇ ਮੀਂਹ ਪੈ ਜਾਂਦਾ, ਕੁੜੀਆਂ ਦੇ ਮੂੰਹ 'ਤੇ ਲਾਲੀ, ਵੀਰਾ ਨਾ ਪੱਟ ਵੇ ਸ਼ਾਮਲਾਟ ਦੀ ਟਾਹਲੀ, ਵੀਰਾ ਨਾ ਪੱਟ ਵੇ ਸ਼ਾਮਲਾਟ ਦੀ ਟਾਹਲੀ। ਸਾਉਣ ਮਹੀਨੇ ਵਰੇ ਮੇਘਲਾ, ਸਾਉਣ ਮਹੀਨੇ ਵਰੇ ਮੇਘਲਾ, ਬਾਗਾਂ ਵਿੱਚ ਬੋਲਣ ਮੋਰਨੀ, ਬਾਗਾਂ ਵਿੱਚ ਬੋਲਣ ਮੋਰਨੀ। ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ। ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ। ਸਾਉਣ ਮਹੀਨੇ ਵਰੇ ਮੇਘਲਾ, ਸਾਉਣ ਮਹੀਨਾ ਵਰੇ ਮੇਘਲਾ, ਗੋਡੇ ਗੋਡੇ ਘਾਹ। ਵੇ ਮੈਂ ਘੱਲਾਂ ਸੁਨੇਹਾ ਤੀਆਂ ਵੇਖਣ ਆ, ਵੇ ਮੈਂ ਘੱਲਾਂ ਸੁਨੇਹਾ ਤੀਆਂ ਵੇਖਣ ਆ। ਸਾਉਣ ਦੇ ਮਹੀਨੇ ਵੇ ਤੂੰ ਆਇਓ ਗੱਡੀ ਜੋੜ ਕੇ, ਮੈਂ ਨੀ ਸਹੁਰੇ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ, ਮੈਂ ਨੀ ਸਹੁਰੇ ਜਾਣਾ ਲੈ ਜਾ ਖਾਲੀ ਗੱਡੀ ਮੋੜ ਕੇ।